Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਤਸਵੀਰਾਂ 'ਚ ਜੋ ਤੁਸੀਂ ਕੁੜੀ ਦੇਖ ਰਹੇ ਹੋ, ਇਸ ਕੁੜੀ ਨੂੰ ਪੰਜਾਬ ਪੁਲਿਸ ਨੇ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਹੈ। ਸਹੁਰੇ ਪਰਿਵਾਰ ਦੇ ਵੱਲੋਂ 28 ਲੱਖ ਰੁਪਏ ਲਗਾ ਕੇ ਇਸ ਕੁੜੀ ਨੂੰ canada ਭੇਜਿਆ ਜਾਂਦਾ ਹੈ, ਪਰ ਇਹ canada ਜਾ ਕੇ ਕੁੜੀ ਮੁੱਕਰ ਜਾਂਦੀ ਹੈ, ਆਪਣੇ ਹਸਬੈਂਡ ਨੂੰ canada ਨਹੀਂ ਸੱਦਦੀ ਤੇ ਸਹੁਰੇ ਪਰਿਵਾਰ ਦੇ ਨਾਲ ਨਾਤਾ ਤੋੜ ਦਿੰਦੀ ਹੈ, ਜਿਸ ਤੋਂ ਬਾਅਦ ਇਸ ਕੁੜੀ ਦੇ ਖਿਲਾਫ FIR ਦਰਜ ਕੀਤੀ ਜਾਂਦੀ ਹੈ, ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਹੈ। ਪਰ ਜਦੋਂ 9 ਸਾਲਾਂ ਬਾਅਦ ਦਿੱਲੀ ਏਅਰਪੋਰਟ ਤੇ ਪਹੁੰਚਦੀ ਹੈ, ਇਮੀਗ੍ਰੇਸ਼ਨ ਆਫੀਸਰਸ ਦੇ ਵੱਲੋਂ ਇਹ ਸੂਚਨਾ ਪੰਜਾਬ ਪੁਲਿਸ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦਿੱਲੀ ਏਅਰਪੋਰਟ ਜਾ ਕੇ ਇਸ ਕੁੜੀ ਨੂੰ ਗ੍ਰਿਫਤਾਰ ਕਰਦੀ ਹੈ। ਅਜਿਹੇ ਬਹੁਤ ਕੇਸਿਸ ਆਉਂਦੇ ਨੇ ਜਿਸ ਵਿੱਚ ਜਿਹੜੀ ਕੁੜੀਆਂ ਨੇ canada ਜਾ ਕੇ ਮੁੱਕਰ ਜਾਂਦੀ, ਉੱਥੇ ਹੀ ਮੁੰਡੇ ਵਾਲੇ ਨੇ ਪੈਸਾ ਲਗਾ ਕੇ ਜਿਹੜਾ ਕਿ ਭੇਜਦੇ ਨੇ ਕੁੜੀਆਂ ਨੂੰ, ਪਰ ਉੱਥੇ ਜਾ ਕੇ ਆਪਦੇ ਹਸਬੈਂਡ ਨੂੰ ਨਹੀਂ ਸੱਦਦੀ ਤੇ ਸਹੁਰੇ ਪਰਿਵਾਰ ਦੇ ਨਾਤਾ ਤੋੜ ਦਿੰਦੀ ਹੈ। ਉੱਥੇ ਹੀ ਕਿਸ ਤਰ੍ਹਾਂ ਗਰੀਬ ਪਰਿਵਾਰ ਦੇ ਵੱਲੋਂ ਪੈਸੇ ਜੋੜ ਕੇ ਮੁੰਡੇ ਦਾ ਵਿਆਹ ਕੀਤਾ ਜਾਂਦਾ, 28 ਲੱਖ ਰੁਪਏ ਲਗਾਏ ਜਾਂਦੇ ਆ, ਕੁੜੀ ਨੂੰ ਬਾਹਰ ਭੇਜਿਆ ਜਾਂਦਾ, ਪਰ ਕੁੜੀ ਬਾਹਰ ਜਾ ਕੇ ਮੁੱਕਰ ਜਾਂਦੀ ਹੈ, ਸਹੁਰੇ ਪਰਿਵਾਰ ਆਪਣੇ ਪਤੀ ਦੇ ਨਾਲ ਨਾਤਾ ਤੋੜ ਦਿੰਦੀ ਹੈ।